ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸਿੰਮਲ ਰੁਖ ਸਰਾਇਰਾ, ਅਤ ਦੀਰਘ ਅਤ ਮੁਚ। ਓਏ ਜੇ ਆਵਹਿ ਆਸ ਕਰ, ਜਾਹੇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨ ਆਵਹਿ ਪਤ। ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆ ਤਤ। ਸਭ ਕਉ ਨਿਵੈ ਆਪ ਕਉ, ਪਰ ਕਉ ਨਿਵੈ ਨ ਕੋਏ। ਧਰ ਤਾਰਾਜੂ ਤੋਲੀਐ, ਨਿਵੈ ਸੁਗੌਰਾ ਹੋਏ। ਅਪਰਾਧੀ ਦੂਣਾ ਨਿਵੈ, ਜੋ ਹੰਤਾ ਮਿਰਗਾਹੇ। ਸੀਸ ਨਿਵਾਇਐ ਕਿਆ ਥੀਐ, ਜਾ ਹਿਰਦੈ ਕਸੁੱਧੇ ਜਾਹੇ। ਅਪਰਾਧੀ ਦੂਣਾ ਨਿਵੈ, ਜੋ ਹੰਤਾ ਮਿਰਗਾਹੇ। ਸੀਸ ਨਿਵਾਇਐ ਕਿਆ ਥੀਐ, ਜਾ ਹਿਰਦੈ ਕਸੁੱਧੇ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਦੀਨ ਦੁਨੀ ਦੇ ਵਾਲੀ, ਕਰਨ ਕਾਰਨ ਪਤਿਤ ਪਾਵਨ ਅਕਾਲ ਪੁਰਖ ਦੇ ਸਰਗੁਣ ਸਰੂਪ, ਦਸਾਂ ਪਾਤਸ਼ਾਹੀਆਂ ਦੀ ਰੂਹਾਨੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਬਾਰਗਾਹ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਸੋ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਜੋ ਕਿ ਲੰਬੇ ਸਮੇਂ ਤੋਂ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਚੱਲਦੀ ਆ ਰਹੀ ਹੈ, ਸੋ ਆਪ ਸਰਬੱਤ ਸੰਗਤਾਂ ਨੇ ਤੇਰਾਂ ਪੌੜੀਆਂ ਤੱਕ ਦੀ ਜੋ ਸੰਪੂਰਨ ਕਥਾ ਆਪ ਸੰਗਤ ਨੇ ਸਰਵਣ ਕੀਤੀ। ਸੋ ਅੱਗੇ ਜੋ ਚੌਦ੍ਹਵੀਂ ਪੌੜੀ ਦੇ ਨਾਲ ਦੋ ਸ਼ਲੋਕ ਨੇ, ਉਹਨਾਂ ਦੇ ਵਿੱਚੋਂ ਪਹਿਲੇ ਸ਼ਲੋਕ ਦਾ ਪਾਠ ਸਰਵਣ ਕੀਤਾ, ਜਿੱਥੇ ਦੀਨ ਦੁਨੀ ਦੇ ਵਾਲੀ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਬਖਸ਼ਿਆ ਕਿ ਇਸ ਸੰਸਾਰ ਤੇ ਜਿਨ੍ਹਾਂ ਨੇ ਆਪਣੇ ਪਰਮਾਤਮਾ ਨੂੰ ਮਿਲਣਾ ਹੈ, ਉਹ ਆਪਣੇ ਗੁਰੂ ਤੋਂ ਕੁਰਬਾਨ ਜਾਣ। ਇੱਕ ਹੈ ਪਾਰ ਬ੍ਰਹਮ ਪਰਮੇਸ਼ਵਰ, ਇੱਕ ਹੈ ਗੁਰ ਪਰਮੇਸ਼ਵਰ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਜਿਨ੍ਹਾਂ ਨੇ ਪਾਰ ਬ੍ਰਹਮ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਮਿਲਣਾ ਹੈ, ਉਹ ਆਪਣੇ ਗੁਰੂ ਪਰਮੇਸ਼ਰ ਤੋਂ ਵਾਰਨੇ ਜਾਣ, ਬਲਿਹਾਰੀ ਜਾਣ। ਕਿਉਂ? ਕਿਉਂਕਿ ਗੁਰੂ ਦੇ ਉਪਦੇਸ਼ ਦੇ ਨਾਲ ਹੀ ਮਨੁੱਖ ਨੂੰ ਗਿਆਨ ਹੋਣਾ ਏ ਤੇ ਗਿਆਨ ਦੇ ਨਾਲ ਹੀ ਪਰਮਾਤਮਾ ਮਿਲਣਾ ਹੈ। ਉਸ ਗੁਰੂ ਤੋਂ ਬਲਿਹਾਰ ਜਾਈਏ, ਉਸ ਗੁਰੂ ਤੋਂ ਕੁਰਬਾਨ ਜਾਈਏ, ਉਸ ਗੁਰੂ ਤੋਂ ਵਾਰਨੇ ਜਾਈਏ, ਉਸ ਗੁਰੂ ਤੋਂ ਸਦਕੇ ਜਾਈਏ, ਜਿਨੇ ਕਿਰਪਾ ਕਰਕੇ ਤੇ ਉਪਦੇਸ਼ ਦਿੱਤਾ ਗਿਆਨ ਦਾ। ਐਸਾ ਗਿਆਨ ਦਾ ਉਪਦੇਸ਼ ਜਿਹੜੇ ਨੇਤਰਾਂ ਦੇ ਵਿੱਚ ਅਗਿਆਨ ਦਾ ਹਨੇਰਾ ਸੀ, ਜਿਹੜੇ ਬੁੱਧ ਰੂਪੀ, ਜਿਹੜੀ ਮਤ ਰੂਪੀ ਨੇਤਰ ਸਨ, ਜਿਹਦੇ ਵਿੱਚ ਅਗਿਆਨ ਦਾ ਹਨੇਰਾ ਸੀ, ਉਹਨਾਂ ਮਤ ਬੁੱਧ ਰੂਪੀ ਨੇਤਰਾਂ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਗਿਆਨ ਦਾ ਸੁਰਮਾ ਪਾ ਦਿੱਤਾ।
ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਤੇ ਜਿਹੜੇ ਉਸ ਪਰਮਾਤਮਾ ਨੂੰ ਛੱਡ ਕੇ ਤੇ ਦੂਜਿਆਂ ਦੇ ਮਗਰ ਲੱਗ ਜਾਂਦੇ ਨੇ, ਜਿਹੜੇ ਇੱਕ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ ਅਤੇ ਗੁਰੂ ਪਰਮੇਸ਼ਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਓਟ ਆਸਰਾ ਛੱਡ ਕੇ ਹੋਰ ਕਿਸੇ ਦੇ ਮਗਰ ਲੱਗਦੇ ਨੇ, ਉਹ ਫਿਰ ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਂਦੇ ਨੇ, ਭਾਵ ਖੱਜਲ ਖਵਾਰ ਹੁੰਦੇ ਨੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਆਸਰਾ ਛੱਡਿਆ। ਇਸ ਪ੍ਰਕਾਰ ਉਹ ਅਕਾਲ ਪੁਰਖ ਵਾਹਿਗੁਰੂ ਗੁਰੂ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੋਹਿਥ ਹੈ। ਬੋਹਿਥ ਕਹਿੰਦੇ ਨੇ ਜਹਾਜ਼ ਨੂੰ। ਉਹ ਜਹਾਜ਼ ਹੈ ਜਿਹੜਾ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਇਸ ਸੰਸਾਰ ਤੋਂ ਪਾਰ ਕਰਨ ਵਾਲਾ ਏ। ਨਹੀਂ ਤੇ ਇੱਥੇ ਤੇ ਘੁੰਮਣ ਘੇਰੀ ਚੱਲ ਹੀ ਰਹੀ ਹੈ ਸੰਸਾਰ ਸਮੁੰਦਰ ਦੇ ਵਿੱਚ ਚੁਰਾਸੀ ਲੱਖ ਜੂਨਾਂ ਦੀ। ਤੇ ਜੇਕਰ ਉਹ ਪਰਮਾਤਮਾ ਦੇ ਨਾਮ ਦੇ ਜਹਾਜ਼ ਤੇ ਸਵਾਰ ਨਾ ਹੋਏ ਤੇ ਫਿਰ ਇਸੇ ਘੁੰਮਣ ਘੇਰੀ ਦੇ ਵਿੱਚ ਫਸ ਕੇ ਮਨੁੱਖ ਦਾ ਜਿਹੜਾ ਜੀਵਨ ਹੈ ਖੱਜਲ ਖਰਾਬ ਹੋ ਜਾਣਾ ਏ। ਤੇ ਉਸ ਤੋਂ ਬਾਅਦਾਂ ਜਿਹੜੀਆਂ ਕਠ ਕਠਿਨਾਈਆਂ ਨੇ, ਪਰੇਸ਼ਾਨੀਆਂ ਨੇ, ਉਹ ਝੱਲਣੀਆਂ ਮਨੁੱਖ ਨੂੰ ਪੈਂਦੀਆਂ ਨੇ। ਤੋ ਇਸ ਕਰਕੇ ਉਹ ਪਰਮਾਤਮਾ ਬੋਹਿਥ ਹੈ, ਕਿਸੇ ਵਿਰਲੇ ਨੇ ਵਿਚਾਰਿਆ। ਹਰ ਇੱਕ ਨੇ ਉਸ ਪਰਮਾਤਮਾ ਦੀ ਵਿਚਾਰ ਨਹੀਂ ਕੀਤੀ, ਕਿਉਂਕਿ ਸਾਰੇ ਤੇ ਮੋਹ ਦੇ ਜਾਲ ਦੇ ਵਿੱਚ ਫਸੇ ਹੋਏ ਨੇ। ਤੇ ਨਿਕਲੇ ਕਿੰਨੇ? ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਪ੍ਰੇਮ ਕੀਤਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਇੱਕ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ, ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਭਗਤ ਰਵਿਦਾਸ ਜੀਆਂ ਦਾ ਬਚਨ ਹੈ, ਕਹਿੰਦੇ ਅਸੀਂ ਤੇ ਉਹ ਪ੍ਰਮਾਤਮਾ ਦੀ ਮੋਹ ਜਿਹੜੀ ਫਾਈ ਪਾਈ ਹੋਈ ਹੈ, ਅਸੀਂ ਉਹਦੇ ਵਿੱਚ ਫਸੇ ਹਾਂ। ਜਿਹੜੇ ਪ੍ਰਮਾਤਮਾ ਦੇ ਭਗਤ ਨੇ, ਜਿਹੜੇ ਵਿਰਲੇ ਨੇ, ਉਹਨਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਸ ਪ੍ਰਮਾਤਮਾ ਦੀ ਪਾਈ ਹੋਈ ਮੋਹ ਰੂਪੀ ਫਾਈ ਦੇ ਵਿੱਚ ਫਸੇ ਹੋਏ ਹਾਂ, ਤੇ ਪਰ ਪ੍ਰਮਾਤਮਾ ਨੇ ਕਿਰਪਾ ਕਰਕੇ ਅਸੀਂ ਉਸ ਪ੍ਰਮਾਤਮਾ ਨੂੰ ਪ੍ਰੇਮ ਰੂਪੀ ਬੰਧਨਾਂ ਦੇ ਵਿੱਚ ਬੰਨਿਆ ਏ। ਇਸ ਕਰਕੇ ਪ੍ਰਮਾਤਮਾ ਨੂੰ ਕਹਿੰਦੇ ਨੇ, ਪ੍ਰਮਾਤਮਾ ਜੀ ਤੁਸੀਂ ਛੁੱਟਣ ਦਾ ਯਤਨ ਕਰੋ, ਅਸੀਂ ਤੇ ਛੁੱਟ ਹੀ ਜਾਣਾ ਏ ਜਦੋਂ ਤੁਹਾਨੂੰ ਅਰਾਧਿਆ। ਜਾਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਸਤਿਗੁਰੂ ਜੀ ਅਸੀਂ ਤੁਹਾਨੂੰ ਅਰਾਧ ਕੇ ਇਸ ਸੰਸਾਰ ਤੋਂ ਛੁੱਟ ਜਾਣਾ ਏ। ਉਹ ਵਿਰਲੇ ਨੇ ਇਸ ਸੰਸਾਰ ਤੇ, ਵਿਰਲਾ ਕਿਨੇ ਵਿਚਾਰਿਆ? ਉਹ ਕਿਸੇ ਵਿਰਲੇ ਨੇ ਵਿਚਾਰ ਕੀਤੀ ਇਸ ਚੀਜ਼ ਦੀ ਜਿਨ੍ਹਾਂ ਨੇ ਪ੍ਰੇਮ ਦੇ ਨਾਲ ਆਪਣੇ ਪਾਰਬ੍ਰਹਮ ਪਰਮੇਸ਼ਵਰ ਨੂੰ ਬੰਨ੍ਹ ਲਿਆ। ਤੇ ਪ੍ਰਮਾਤਮਾ ਵੀ ਕਹਿੰਦੇ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਜਿਹੜੀ ਮੇਰੀ ਬੰਨੀ ਉਹਨੂੰ ਭਗਤ ਛਡਾ ਸਕਦਾ ਏ, ਪਰ ਜਿਹੜੀ ਭਗਤ ਨੇ ਬੰਨ੍ਹ ਦਿੱਤੀ, ਜਿਹੜੇ ਵਿਰਲੇ ਨੇ ਉਹਨਾਂ ਨੇ ਜੇ ਬੰਨ੍ਹ ਦਿੱਤੀ ਤੇ ਉਹਨੂੰ ਕੋਈ ਛਡਾਉਣ ਵਾਲਾ ਨਹੀਂ ਹੈ। ਇਸ ਕਰਕੇ ਉਹ ਵਿਰਲਿਆਂ ਨੇ, ਉਹ ਪ੍ਰਮਾਤਮਾ ਦੇ ਭਗਤਾਂ ਨੇ ਪ੍ਰਮਾਤਮਾ ਨੂੰ ਜਪਿਆ, ਪ੍ਰਮਾਤਮਾ ਨੂੰ ਯਾਦ ਕੀਤਾ ਤੇ ਪ੍ਰਮਾਤਮਾ ਨੂੰ ਪ੍ਰੇਮ ਰੂਪੀ ਬੰਧਨਾਂ ਦੇ ਵਿੱਚ ਬੰਨ੍ਹ ਲਿਆ। ਐਸੇ ਨੇ ਵਿਰਲੇ ਜਿਹੜੇ ਸੰਸਾਰ ਤੇ ਵਿਰਲੇ ਵਿਰਲੇ ਆਉਂਦੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਕਹਿੰਦੇ ਆਇਆ ਸਫਲ ਤਾਹੂ ਕੋ ਗਨੀਏ, ਜਾਸ ਨਿਮਖ ਸਿਮਰਤ ਹਰ ਭਨੀਐ। ਜਿਹੜੇ ਨਿਮਖ ਨਿਮਖ ਕਰਕੇ, ਸਵਾਸਾਂ ਸਵਾਸਾਂ ਕਰਕੇ ਪਰਮਾਤਮਾ ਨੂੰ ਯਾਦ ਕਰਦੇ ਨੇ, ਪਰਮਾਤਮਾ ਦੀ ਵਡਿਆਈ ਕਰਦੇ ਨੇ, ਬੰਦਗੀ ਕਰਦੇ ਨੇ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਉਹ ਪਰਮਾਤਮਾ ਬੋਹਿਥ ਹੈ, ਪਰ ਕਿਸੇ ਵਿਰਲੇ ਨੇ ਉਸ ਪਰਮਾਤਮਾ ਦੀ ਵਿਚਾਰ ਕੀਤੀ ਹੈ। ਜਿਨੇ ਵਿਚਾਰ ਕੀਤੀ, ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਤੇ ਕਿਰਪਾ ਕਰਕੇ ਉਹਨਾਂ ਦਾ ਪਾਰ ਉਤਾਰਾ ਕਰ ਦਿੱਤਾ। ਇਹ ਸਤਿਗੁਰੂ ਸਾਹਿਬ ਜੀਆਂ ਨੇ ਪਿਛਲੀ ਪੌੜੀ ਦੇ ਵਿੱਚ ਬਖਸ਼ਿਸ਼ ਕਰਕੇ ਦੱਸਿਆ। ਅੱਗੇ ਸਤਿਗੁਰੂ ਸਾਹਿਬ ਜੀ ਸ਼ਲੋਕ ਦੇ ਰਾਹੀਂ ਜਿਸ ਪ੍ਰਕਾਰ ਬਖਸ਼ਿਸ਼ ਕਰਦੇ ਨੇ, ਆਓ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਇਹ ਜੋ ਪਾਵਨ ਸ਼ਲੋਕ ਜਗਤ ਦੇ ਮਾਲਕ ਕਲਯੁਗੀ ਜੀਵਾਂ ਦੇ ਉਧਾਰ ਕਰਤਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਸਤਿਗੁਰੂ ਸਾਹਿਬ ਜੀ ਕਰਤਾਰਪੁਰ ਦੀ ਸਾਹਿਬ ਕਰਤਾਰਪੁਰ ਸਾਹਿਬ ਜੀਆਂ ਦੀ ਧਰਤੀ ਤੇ ਸੁਭਾਏਮਾਨ ਨੇ। ਉੱਥੇ ਸਿੱਖ ਵੀ ਹਰ ਰੋਜ਼ ਹੀ ਆਉਂਦੇ ਨੇ। ਸਿੱਖਾਂ ਨੇ ਕੀ ਵੇਖਿਆ, ਇੱਕ ਸਾਧੂ ਹੈ, ਇੱਕ ਮਨੁੱਖ ਹੈ, ਉਹਨੇ ਸਾਧੂਆਂ ਵਾਲਾ ਭੇਖ ਧਾਰਨ ਕੀਤਾ ਏ, ਆਪਣੇ ਆਪ ਨੂੰ ਸਾਧੂ ਅਖਵਾਉਂਦਾ ਏ ਤੇ ਲੋਕਾਂ ਦੇ ਵਿੱਚ ਉਹਦਾ ਪ੍ਰਚਾਰ ਵੀ ਬਹੁਤ ਹੈ, ਕਿਉਂਕਿ ਜਿਹੜਾ ਬਾਣਾ ਵੇਂਹਦੇ ਨੇ, ਬਾਣੀ ਨਹੀਂ ਵੇਂਹਦੇ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਤੋ ਬਾਣਾ ਵੇਖ ਕੇ ਹੀ ਉਹਦਾ ਜਿਹੜਾ ਪ੍ਰਚਾਰ ਵੀ ਬਹੁਤ ਜ਼ਿਆਦਾ ਹੋ ਗਿਆ। ਇਸ ਕਰਕੇ ਉਹਦੀ ਮੰਨਤਾ ਵੀ ਹੋਈ। ਤੋ ਜਦੋਂ ਸਿੱਖਾਂ ਨੇ ਵਿਚਾਰ ਕੀਤੀ, ਪੜਤਾਲ ਕੀਤੀ, ਪਤਾ ਲੱਗਾ ਨਾ ਉਹਦਾ ਕੋਈ ਗੁਣ ਹੈ, ਅਵਗੁਣ ਬਹੁਤ ਜ਼ਿਆਦੇ ਨੇ, ਨਾ ਉਹ ਕੋਈ ਪੁੰਨ ਕਰਦਾ ਏ ਤੇ ਨਾ ਹੀ ਨਾਮ ਜਪਦਾ ਹੈ। ਤੋ ਐਸੇ ਉਹ ਸਿੱਖਾਂ ਨੇ ਆਣ ਕੇ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਐਸੇ ਮਨੁੱਖ ਕੌਣ ਹੁੰਦੇ ਨੇ ਜਿਹੜੇ ਆਪਣੀ ਮੰਨਤਾ ਕਰਾਉਣ ਦੇ ਲਈ, ਆਪਣੀ ਵਡਿਆਈ ਕਰਾਉਣ ਦੇ ਲਈ ਅੱਗੇ ਰਹਿੰਦੇ ਨੇ। ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਇਹ ਜਿਹੜਾ ਬਚਨ ਉਚਾਰਿਆ।
ਸਿੰਮਲ ਰੁੱਖ ਸਰਾਇਰਾ, ਇੱਕ ਨਾ ਸਿੰਬਲ ਦਾ ਰੁੱਖ ਹੁੰਦਾ ਏ, ਸਿੰਬਲ ਦਾ, ਉਹ ਇੱਧਰ ਤੇ ਬਹੁਤ ਘੱਟ ਵੱਧ ਪਾਇਆ ਜਾਂਦਾ ਏ, ਯੂਪੀ ਪ੍ਰਦੇਸ਼ ਦੇ ਵਿੱਚ ਬਹੁਤ ਪਾਇਆ ਜਾਂਦਾ ਏ। ਉਹਦੇ ਉੱਤੇ ਕੰਡੇ ਹੁੰਦੇ ਨੇ ਨਿੱਕੇ ਨਿੱਕੇ, ਤੇ ਉਹ ਲੰਮਾ ਬਹੁਤ ਹੁੰਦਾ ਏ, ਤੇ ਉਹਨੂੰ ਲਾਲ ਲਾਲ ਫੁੱਲ ਫੁੱਲ ਲੱਗਦੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਸਿੰਮਲ ਰੁੱਖ ਸਰਾਇਰਾ, ਜਿਹੜਾ ਸਿੰਬਲ ਦਾ ਰੁੱਖ ਹੈ ਬਹੁਤ ਵੱਡਾ ਏ, ਅਤ ਦੀਰਘ ਅਤ ਮੁੱਚ, ਤੇ ਬਹੁਤ ਵੱਡਾ ਏ ਤੇ ਬਹੁਤ ਲੰਬਾ ਏ। ਉਹ ਜੇ ਆਵੈ ਆਸ ਕਰ, ਤੋ ਜਿਹੜਾ ਉਹਦੇ ਤੇ ਆਸ ਰੱਖ ਕੇ ਜਾਂਦਾ ਏ ਕਿ ਇੱਥੋਂ ਮੈਨੂੰ ਫਲ ਪ੍ਰਾਪਤ ਹੋਵੇਗਾ, ਜਿਹੜਾ ਪਸ਼ੂ ਪੰਛੀ ਤੋਤੇ ਆਦਿਕ ਜਾਂਦੇ ਨੇ ਉਹਦੇ ਤੋਂ ਆਸ ਰੱਖ ਕੇ, ਜਾਹੇ ਨਿਰਾਸੇ ਕਿਤ, ਪਰ ਉਹ ਨਿਰਾਸ਼ ਹੋ ਕੇ ਤੇ ਵਾਪਸ ਮੁੜ ਆਉਂਦੇ ਨੇ। ਕਿਉਂ? ਅੱਗੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਫਲ ਫਿੱਕੇ ਫੁੱਲ ਬਕ ਬਕੇ, ਕਿਉਂਕਿ ਉਹਨੂੰ ਜਿਹੜੇ ਲਾਲ ਲਾਲ ਫੁੱਲ ਹੁੰਦੇ ਨੇ ਨਾ, ਉਹ ਤੇ ਬਕ ਬਕੇ ਜੇ ਹੁੰਦੇ ਨੇ ਤੇ ਫਿੱਕੇ ਹੁੰਦੇ ਨੇ, ਉਹਨਾਂ ਦਾ ਕੋਈ ਸਵਾਦ ਨਹੀਂ ਹੈ। ਕੰਮ ਨ ਆਵੈ ਪਤ, ਤੇ ਉਹ ਕਿਸੇ ਕੰਮ ਨਹੀਂ ਆਉਂਦੇ ਉਹ ਜਿਹੜੇ ਫੁੱਲ, ਨਾ ਉਹਦੀ ਸਿੰਮਲ ਰੁੱਖ ਦੀ ਲੱਕੜ ਕੰਮ ਆਉਂਦੀ ਹੈ, ਨਾ ਫੁੱਲ ਪੰਛੀਆਂ ਦੇ ਕੰਮ ਆਉਂਦੇ ਨੇ, ਕਿਉਂਕਿ ਪੰਛੀ ਜਦੋਂ ਚੁੰਝ ਮਾਰਦੇ ਨੇ ਨਾ ਉਹ ਫੁੱਲਾਂ ਦੇ ਵਿੱਚ, ਉਹ ਚੁੰਝ ਉਹਨਾਂ ਦੇ ਵਿੱਚ ਫਸ ਜਾਂਦੀ ਹੈ। ਇਸ ਪ੍ਰਕਾਰ ਉਹਦੇ ਫਲ ਫਿੱਕੇ ਨੇ ਤੇ ਫੁੱਲ ਬਕ ਬਕੇ ਨੇ, ਕਿਸੇ ਕੰਮ ਨਹੀਂ ਆਉਂਦੇ। ਮਿੱਠਤ ਨੀਵੀਂ ਨਾਨਕਾ, ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਐਸੇ ਲੰਮੇ ਰੁੱਖ ਹੋਣ ਦਾ ਕੀ ਫਾਇਦਾ, ਐਡਾ ਵੱਡਾ ਰੁੱਖ ਹੋਣ ਦਾ ਕੀ ਫਾਇਦਾ, ਇਹ ਤੋਂ ਚੰਗੀ ਤੇ ਬੇਰੀ ਹੈ, ਭਾਵੇਂ ਉਹ ਨੀਵੀਂ ਹੈ, ਭਾਵੇਂ ਉਹ ਝੁਕੀ ਹੋਈ ਹੈ, ਪਰ ਉਹ ਬੇਰ ਦਿੰਦੀ ਹੈ, ਭਾਵ ਉਹ ਮਿੱਠੀ ਤੇ ਹੈ। ਇਸ ਪ੍ਰਕਾਰ ਜਿਹੜੀ, ਕਿਉਂਕਿ ਜਦੋਂ ਹਵਨ ਕਰਦੇ ਨੇ ਤੇ ਚੰਦਨ ਦੀ ਲੱਕੜ ਪਾਉਂਦੇ ਨੇ, ਤੇ ਜੇ ਚੰਦਨ ਦੀ ਲੱਕੜ ਨਾ ਮਿਲੇ ਤੇ ਫਿਰ ਬੇਰੀ ਦੀ ਲੱਕੜ ਵੀ ਪਾ ਲੈਂਦੇ ਨੇ। ਇਸ ਪ੍ਰਕਾਰ ਇਹ ਨੀਵੇਂ ਹੋਣ ਦਾ ਇਹ ਫਲ ਹੈ, ਇਹਦੇ ਵਿੱਚ ਮਿਠਾਸ ਹੈ, ਇਹਦੀ ਜਿਹੜੀ ਹੈ ਉਹ ਵਰਤੋਂ ਕੀਤੀ ਜਾਂਦੀ ਹੈ, ਤੇ ਸਿੰਮਲ ਦਾ ਰੁੱਖ ਦੀ ਕਿਤੇ ਵਰਤੋਂ ਨਹੀਂ ਹੁੰਦੀ। ਇਸ ਪ੍ਰਕਾਰ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆ ਤਤ, ਉਹਦੇ ਵਿੱਚ ਗੁਣ ਵੀ ਆ ਤੇ ਚੰਗਿਆਈਆਂ ਵੀ ਆ ਤੇ ਤਤ ਵੀ ਆ। ਬੇਰੀ ਦੀ ਲੱਕੜ ਦੇ ਵਿੱਚ ਤੱਤ ਵੀ ਹੈ ਤੇ ਬੇਰੀ ਦੇ ਕੋਲ ਫਲ ਵੀ ਹੈ, ਫਲ ਵੀ ਮਿੱਠਾ ਹੁੰਦਾ ਏ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿਹੜੀ ਬੇਰੀ ਨੀਵੀਂ ਹੈ ਪਰ ਉਹ ਮਿੱਠੀ ਹੈ, ਭਾਵ ਉਹਦੇ ਵਿੱਚ ਚੰਗੇ ਗੁਣ ਨੇ। ਉਹ ਹੁਣ ਇਹਦੇ ਦੂਸਰੇ ਅਰਥ ਕਰੀਏ, ਅੰਤਰੀਵ ਅਰਥ। ਸਿੰਮਲ ਰੁੱਖ ਸਰਾਇਰਾ, ਕੀ ਕਹਿੰਦੇ ਐਸੇ ਜਿਹੜੇ ਭੇਖੀ ਸਾਧੂ ਨੇ ਨਾ, ਉਹ ਸਿੰਮਲ ਰੁੱਖ ਦੀ ਵਾਂਗ ਆਪਣੇ ਆਪ ਨੂੰ ਅਕੜਾ ਕੇ ਬੈਠ ਜਾਂਦੇ ਨੇ। ਜਿੱਦਾਂ ਸਿੰਬਲ ਰੁੱਖ ਸਿੱਧਾ ਹੁੰਦਾ ਹੈ ਨਾ, ਉਸੇ ਪ੍ਰਕਾਰ ਆਪਣੇ ਆਪ ਨੂੰ ਅਕੜਾ ਕੇ ਤੇ ਉਹ ਸਾਧੂ ਜਨ ਬੈਠ ਜਾਂਦੇ ਨੇ ਜਿਹੜੇ ਭੇਖੀ ਹੁੰਦੇ ਨੇ।
ਅਤ ਦੀਰਘ ਅਤ ਮੁੱਚ, ਆਪਣੇ ਆਪ ਨੂੰ ਬੜਾ ਵੱਡਾ ਅਖਾਉਂਦੇ ਨੇ ਕਿ ਸਾਡੇ ਕੋਲ ਕਰਾਮਾਤਾਂ ਨੇ। ਉਹ ਜੇ ਆਵੇ ਆਸ ਕਰ, ਜੇ ਕੋਈ ਮਨੁੱਖ ਉਹ ਸਾਧੂ ਕੋਲ ਕੋਈ ਆਸ ਲੈ ਕੇ ਜਾਵੇ, ਜਿਹੜੇ ਭੇਖੀ ਨੇ, ਜਿਨ੍ਹਾਂ ਦੇ ਕੋਲ ਕੋਈ ਗੁਣ ਨਹੀਂ ਆ, ਜਿਹੜੇ ਅਵਗੁਣਾਂ ਦੇ ਭਰੇ ਹੋਏ ਨੇ, ਤੇ ਜੇ ਉਹਨਾਂ ਦੇ ਕੋਲ ਕੋਈ ਆਸ ਲੈ ਕੇ ਜਾਵੇ, ਜਾਹੇ ਨਿਰਾਸੇ ਕਿਤ, ਫਿਰ ਉਹ ਨਿਰਾਸ਼ ਹੋ ਕੇ ਵਾਪਸ ਮੁੜਦੇ ਨੇ, ਕਿਉਂਕਿ ਉਹਨਾਂ ਦੇ ਕੋਲ ਨਾ ਬੰਦਗੀ ਹੈ, ਨਾ ਸੇਵਾ ਹੈ, ਨਾ ਸਿਮਰਨ ਹੈ, ਨਾ ਕੋਈ ਚੰਗਾ ਗੁਣ ਹੈ, ਤੋ ਫਿਰ ਉਹਨਾਂ ਦੇ ਕੋਲੋਂ ਕੀ ਮਿਲਣਾ ਹੈ? ਇਸੇ ਪ੍ਰਕਾਰ ਜਾਹੇ ਨਿਰਾਸੇ ਕਿਤ, ਉਹਨਾਂ ਦੇ ਪਾਸੋਂ ਵਾਪਸ ਹੀ ਮੁੜ ਆਉਂਦੇ ਨੇ ਨਿਰਾਸ਼ ਹੋ ਕੇ। ਫਲ ਫਿੱਕੇ ਫੁੱਲ ਬਕ ਬਕੇ, ਫਿਰ ਜਿੱਦਾਂ ਇਹ ਰੁੱਖ ਦੇ ਕੋਲੋਂ ਫਿੱਕੇ ਫਲ ਤੇ ਬਕ ਬਕੇ ਫਲ ਮਿਲਦੇ ਨੇ, ਉਸੇ ਪ੍ਰਕਾਰ ਇਹਨਾਂ ਦਾ ਹਾਲ ਹੈ। ਇਹਨਾਂ ਦੇ ਫਿਰ ਬਚਨ ਸਾਧੂ ਜਿਹੜੇ ਅਖੌਤੀ ਭੇਖੀ ਸਾਧੂ, ਫਿਰ ਉਹਨਾਂ ਦੇ ਬਚਨ ਵੀ ਨਹੀਂ ਸੱਚੇ ਹੁੰਦੇ, ਉਹਨਾਂ ਦੇ ਬਚਨਾਂ ਦੇ ਵਿੱਚ ਵੀ ਰਸ ਨਹੀਂ ਹੁੰਦਾ, ਜਿੱਦਾਂ ਇਹ ਬਚਨ ਰੂਪੀ ਫਲ ਵੀ ਫਿੱਕੇ ਹੁੰਦੇ ਨੇ। ਇਸ ਪ੍ਰਕਾਰ ਉਹਨਾਂ ਦੇ ਕਰਮ ਰੂਪੀ ਜਿਹੜੇ ਫੁੱਲ ਨੇ ਉਹ ਵੀ ਬਕ ਬਕੇ ਹੁੰਦੇ ਨੇ, ਉਹ ਕਿਸੇ ਕੰਮ ਨਹੀਂ ਆਉਂਦੇ। ਕੰਮ ਨਾ ਆਵੇ ਪਤ, ਤੇ ਫਿਰ ਜਿਹੜੇ ਰੁੱਖੇ ਬਚਨ, ਭੈੜੇ ਬਚਨ ਕਿਸੇ ਪ੍ਰਕਾਰ ਦੇ ਕੰਮ ਨਹੀਂ ਆਉਂਦੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆ ਤਤ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਮਿੱਠਤ ਨੀਵੀਂ ਨਾਨਕਾ, ਜਿਹੜਾ ਨਿਉਂਦਾ ਏ, ਜਿਹਦੇ ਬਚਨਾਂ ਦੇ ਵਿੱਚ ਰਸ ਹੈ, ਮਿਠਾਸ ਹੈ, ਉਹ ਨੀਵੇਂ ਨੇ, ਤੇ ਉਹਨਾਂ ਦੇ ਕੋਲ ਗੁਣ ਚੰਗਿਆਈਆਂ ਤਤ, ਉਹਨਾਂ ਦੇ ਕੋਲ ਗੁਣ ਵੀ ਹੈ, ਉਹਨਾਂ ਦੇ ਕੋਲ ਚੰਗਿਆਈਆਂ ਵੀ ਹੈ ਤੇ ਤਤ ਵੀ ਨੇ। ਐਸੇ ਵਿਰਲੇ ਨੇ ਸਾਧੂ ਜਿਨ੍ਹਾਂ ਦੇ ਕੋਲ ਮਿੱਠਤ ਭਾਵ ਉਹਨਾਂ ਦੇ ਬਚਨਾਂ ਦੇ ਵਿੱਚ ਮਿਠਾਸ ਹੈ ਤੇ ਗੁਣ ਵੀ ਹੈ, ਚੰਗਿਆਈਆਂ ਵੀ ਹਨ ਤੇ ਤਤ ਵੀ ਹਨ। ਅੱਗੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਸਭ ਕੋ ਨਿਵੈ ਆਪ ਕਉ, ਪਰ ਕਉ ਨਿਵੈ ਨ ਕੋਏ। ਇਸ ਸੰਸਾਰ ਦੀ ਹਾਲਤ ਇਹ ਹੋਈ ਪਈ ਹੈ ਕਿ ਜਿਹੜਾ ਵੀ ਮਨੁੱਖ ਸੋਚਦਾ ਏ ਕਿ ਆਣ ਕੇ ਮੈਨੂੰ ਹੀ ਨਿਵਣ, ਮੈਨੂੰ ਹੀ ਆਣ ਕੇ ਮੱਥਾ ਟੇਕਣ, ਸਾਰੇ ਇਹ ਸੋਚਦੇ ਨੇ ਸਭ ਕੋ ਨਿਵੈ ਆਪ ਕੋ, ਸਾਰੇ ਸੋਚਦੇ ਨੇ ਕਿ ਸਾਨੂੰ ਹੀ ਨਿਵਣ ਆਣ ਕੇ, ਪਰ ਕੋ ਨਿਵੈ ਨਾ ਕੋਈ, ਹੋਰ ਕਿਸੇ ਨੂੰ ਕੋਈ ਨਾ ਨਿਵੇ, ਹੋਰ ਕਿਸੇ ਨੂੰ ਕੋਈ ਜਾ ਕੇ ਨਾ ਝੁਕੇ ਉਹਦੇ ਅੱਗੇ। ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਤੇ ਜੇਕਰ ਤਰਾਜੂ ਰੱਖ ਕੇ ਤੋਲਿਆ ਜਾਵੇ ਤੇ ਵੱਡਾ ਕੌਣ ਹੈ? ਤੇ ਜਿਹੜਾ ਝੁਕਦਾ ਏ ਨਾ, ਜਿਹੜਾ ਨਿਉਂਦਾ ਏ, ਉਹ ਵੱਡਾ ਏ। ਨਿਵੈ ਸੋ ਗੌਰਾ ਹੋਏ, ਗੌਰਾ ਕਹਿੰਦੇ ਨੇ ਵੱਡੇ ਨੂੰ, ਉਹ ਵੱਡਾ ਏ ਜਿਹੜਾ ਝੁਕਦਾ ਏ। ਸਤਿਗੁਰੂ ਸਾਹਿਬ ਜੀ ਦੱਸਦੇ ਹਨ, ਜਿਨ੍ਹਾਂ ਨੂੰ ਤੇ ਝੁਕਣਾ ਆ ਗਿਆ, ਉਹਨਾਂ ਦੇ ਕੋਲ ਗੁਣ ਵੀ ਹੈ, ਉਹਨਾਂ ਦੇ ਕੋਲ ਮਠਿਆਸ ਵੀ ਹੈ, ਉਹਨਾਂ ਦੇ ਕੋਲ ਚੰਗਿਆਈਆਂ ਵੀ ਨੇ ਤੇ ਤੱਤ ਵੀ ਨੇ। ਤੇ ਜਿਨ੍ਹਾਂ ਨੂੰ ਝੁਕਣਾ ਨਹੀਂ ਆਇਆ ਤੇ ਫਿਰ ਉਹਨਾਂ ਦਾ ਇਹ ਜੀਵਨ ਸਫਲ ਨਹੀਂ ਹੈ, ਕਿਉਂਕਿ ਗਿਆਨ ਦੇ ਹੋਣ ਦੇ ਨਾਲ ਨਾਲ ਨਿਮਰਤਾ, ਚੰਗੇ ਬਚਨ ਵੀ ਮਨੁੱਖ ਦੇ ਕੋਲ ਹੋਣੇ ਚਾਹੀਦੇ ਨੇ। ਹੁਣ ਇਹਦੇ ਦੂਸਰੇ ਅਰਥ ਕਰੀਏ, ਅੰਤਰੀਵ ਅਰਥ। ਕਹਿੰਦੇ ਕਿ ਜਦੋਂ ਇਹ ਸ਼ਾਸਤਰ ਉਪਨਿਸ਼ਦ ਰੂਪੀ ਵੱਟਿਆਂ ਦੇ ਨਾਲ ਇਹ ਧਰਮ ਦੇ ਤਰਾਜੂ ਦੇ ਨਾਲ ਤੋਲਿਆ ਜਾਵੇ ਤੇ ਫਿਰ ਜਿਹੜਾ ਨਿਉਂਦਾ ਹੈ ਉਹ ਵੱਡਾ ਹੈ, ਕਿਉਂਕਿ ਸ਼ਾਸਤਰਾਂ ਦੇ ਵਿੱਚ ਵੀ ਲਿਖਿਆ ਏ, ਉੱਚੋ ਥਿਤ ਉੱਚੋ ਨਹੀਂ ਉੱਚੋ ਗੁਣਕਰ ਹੋਏ, ਕਾਕ ਅਟਾਰੀ ਪਰਬ ਹੈ ਕਿਆ ਖਗਪਤ ਕਹੈ ਸੋਏ। ਕਹਿੰਦੇ ਜਿਹੜਾ ਕਾਂ ਹੈ ਨਾ, ਕਾਂ ਸਭ ਤੋਂ ਉੱਚੀ ਅਟਾਰੀ ਤੇ ਬਹਿੰਦਾ ਏ, ਪਰ ਉਹਨੂੰ ਕਦੀ ਸਾਰਿਆਂ ਪੰਛੀਆਂ ਦਾ ਰਾਜਾ ਤੇ ਨਹੀਂ ਕਿਹਾ ਨਾ। ਇਸ ਕਰਕੇ ਜਿਹੜਾ ਉੱਚਾ ਬਹਿੰਦਾ ਏ ਉਹ ਵੱਡਾ ਨਹੀਂ ਹੈ। ਉੱਚੋ ਥਿਤ ਉੱਚੋ ਨਹੀਂ, ਉੱਚਾ ਬਹਿਣ ਵਾਲਾ ਵੱਡਾ ਨਹੀਂ ਹੈ। ਉੱਚੋ ਗੁਣਕਰ ਹੋਏ, ਜਿਹੜਾ ਚੰਗੇ ਗੁਣਾਂ ਵਾਲਾ ਏ ਉਹ ਵੱਡਾ ਏ। ਜਿੱਦਾਂ ਕਾਂ ਹੈ, ਕਾਂ ਉੱਚੇ ਥਾਂ ਤੇ ਬਹਿੰਦਾ ਏ ਤੇ ਉਹ ਵੱਡਾ ਨਹੀਂ ਹੋ ਸਕਦਾ। ਇਸੇ ਪ੍ਰਕਾਰ ਉੱਚੀਆਂ ਥਾਵਾਂ ਤੇ ਬਹਿਣ ਵਾਲੇ ਵੱਡੇ ਨਹੀਂ ਨੇ। ਜਿਹੜੇ ਝੁਕ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਮਿਠਾਸ ਹੈ, ਜਿਨ੍ਹਾਂ ਦੇ ਅੰਦਰ ਤੱਤ ਹੈ, ਜਿਨ੍ਹਾਂ ਦੇ ਅੰਦਰ ਗੁਣ ਹੈ, ਉਹ ਵੱਡੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ। ਅੱਗੇ ਹੁਣ ਜਿਹੜੇ ਦੋਖੀ ਨੇ ਜਾਂ ਦੁਸ਼ਮਣ ਨੇ, ਜਿਹੜੇ ਅਪਰਾਧੀ ਨੇ, ਉਹਨਾਂ ਦੇ ਬਾਰੇ ਸਤਿਗੁਰੂ ਸਾਹਿਬ ਜੀ ਦੱਸਦੇ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਜਿਹੜੇ ਅਪਰਾਧੀ ਨੇ ਨਾ, ਉਹ ਦੂਣਾ ਨਿਉਂਦੇ ਨੇ। ਕਿਸ ਪ੍ਰਕਾਰ? ਜਿੱਦਾਂ ਜਿਹੜਾ ਮਿਰਗ ਹੁੰਦਾ ਏ ਤੇ ਹਿਰਨ ਨੂੰ ਮਾਰਨ ਦੇ ਲਈ ਉਹਨਾਂ ਨੂੰ ਨਿਉ ਕੇ ਤੇ ਫੇਰ ਨਿਸ਼ਾਨਾ ਲਾਉਣਾ ਪੈਂਦਾ ਏ। ਤੇ ਹਿਰਨ ਤੇ ਸੋਚਦਾ ਏ ਕਿ ਇਹ ਮੈਨੂੰ ਨਿਉ ਰਹੇ ਨੇ, ਮੈਨੂੰ ਝੁਕ ਰਹੇ ਨੇ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਤੀਰ ਦੇ ਨਾਲ ਇਹਦਾ ਜਿਹੜਾ ਇਹ ਨਾਸ਼ ਹੋ ਜਾਣਾ ਏ। ਐਸੇ ਅਪਰਾਧੀ ਨੇ ਜਿਹੜੇ ਸ਼ਿਕਾਰ ਖੇਡਣ ਵਾਲੇ ਜਿਹੜੇ ਪਾਪੀ ਰੂਹਾਂ ਨੇ, ਉਹ ਦੂਣਾ ਨਿਉਂਦੇ ਨੇ। ਸਤਿਗੁਰੂ ਸਾਹਿਬ ਜੀ ਦੱਸਦੇ, ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਹੇ। ਤੋ ਆਂਦੇ ਸੀਸ ਨਿਵਾਉਣ ਦਾ ਕੀ ਫਾਇਦਾ ਜੇ ਹਿਰਦੈ ਕਸੁੱਧੇ ਜਾਹੇ, ਜੇ ਮੱਤ ਹੀ ਨਹੀਂ ਚੰਗੀ ਹਿਰਦੇ ਦੇ ਵਿੱਚ, ਮੱਤ ਨਹੀਂ ਚੰਗੀ, ਮਨ ਹੀ ਨਹੀਂ ਚੰਗਾ, ਤੇ ਫਿਰ ਇਹ ਸੀਸ ਨਿਵਾਏ ਦਾ ਕਿਆ ਫਾਇਦਾ। ਤੋ ਇਸ ਪ੍ਰਕਾਰ ਸੀਸ ਨਿਵਾਉਣਾ ਕਿਹਨੂੰ ਚਾਹੀਦਾ ਹੈ? ਸੀਸ ਨਿਵਾਉਣਾ ਚਾਹੀਦਾ ਹੈ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ, ਹੋਰ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਉਣਾ ਚਾਹੀਦਾ। ਸਤਿਗੁਰੂ ਸਾਹਿਬ ਜੀ ਕਹਿੰਦੇ, ਸੋ ਸੀਸ ਭਲਾ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੈ ਗੁਰ ਪੈਰੇ ਰਾਮ। ਉਹ ਸੀਸ ਭਲਾ ਏ, ਉਹ ਪਾਵਨ ਹੈ ਜਿਹੜਾ ਜਾ ਕੇ ਤੇ ਗੁਰੂ ਦੇ ਪੈਰਾਂ ਤੇ ਡਿੱਗ ਪਵੇ। ਸੋ ਇੰਨੀ ਵਿਚਾਰ ਪ੍ਰਵਾਨ ਕਰਨੀ। ਵਿਚਾਰ ਕਰਦੇ ਹਾਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਅਪਰਾਧੇ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇਆ ਕਿਆ ਥੀਐ ਜੈ ਹਿਰਦੈ ਕਸੁੱਧੇ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।